ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। june1984 ਦਾ ਜੋ ਤੀਜਾ ਵੱਡਾ ਘੱਲੂਘਾਰਾ ਵਾਪਰਿਆ ਦਰਬਾਰ ਸਾਹਿਬ ਵਿਖੇ, ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਗਿਆ। ਸੋ ਵੀਡੀਓ ਰਾਹੀਂ ਆਪਾਂ ਪਹਿਲਾਂ ਆਪ ਜੀ ਨਾਲ 6 ਜੂਨ ਦੀ ਕੱਲ੍ਹ ਵਿਚਾਰ ਸੰਖੇਪ ਰੂਪ ਵਿੱਚ ਸਾਂਝੀ ਕੀਤੀ ਸੀ ਕਿ 6 ਜੂਨ ਨੂੰ ਬਹੁਤ ਵੱਡੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ, ਜਿਨ੍ਹਾਂ ਵਿੱਚ 20ਵੀਂ ਸਦੀ ਦੇ ਮਹਾਨ ਸੂਰਬੀਰ ਯੋਧੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸ਼ੇਖ ਸਿੰਘ ਜੀ, ਇਹ ਸਾਰੇ ਸੂਰਬੀਰ ਯੋਧੇ ਜਿੰਨੇ ਵੀ ਸਨ, ਸਾਰਿਆਂ ਨੇ ਸ਼ਹਾਦਤ ਦਾ ਜਾਮ ਪੀ ਚੁੱਕੇ ਸੀ। ਤੇ ਔਰ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਹੈ ਤਾਬੜਤੋੜ ਹਮਲੇ ਜਿਹੜੇ 6 ਜੂਨ ਨੂੰ ਕੀਤੇ ਗਏ। ਅਕਾਲ ਤਖਤ ਸਾਹਿਬ ਤੇ ਗੋਲੇ ਦਾਗੇ ਗਏ ਤੇ ਸਾਰੀਆਂ ਫੌਜਾਂ ਸੀ ਜਿੰਨੀਆਂ ਵੀ, ਸਾਰੇ ਅੰਦਰ ਦਾਖਲ ਹੋ ਚੁੱਕੀਆਂ ਸਨ। ਇਸ ਕਰਕੇ ਸਾਰਾ ਦਿਨ ਵੀ ਗੋਲਾਬਾਰੀ ਚੱਲਦੀ ਰਹੀ। ਤੇ ਇਸ ਦਿਨ ਸਭ ਤੋਂ ਵੱਡੀ ਘਟਨਾ ਜਿਹੜੀ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਗੋਲੀਆਂ ਦਾਗੀਆਂ ਗਈਆਂ। ਜਿਹੜੀ ਅੰਮ੍ਰਿਤ ਵੇਲੇ 7:45 ਵਜੇ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲਦੀ ਹੈ ਜੀ, 'ਚ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਰਾਗੀ ਸਿੰਘ ਵੀ ਜਿਹੜੇ ਨੇ ਉਹ ਜ਼ਖਮੀ ਹੋਏ ਤੇ ਕਿਵੇਂ ਉਹ ਫਿਰ ਤਕਰੀਬਨ 12 ਘੰਟੇ ਉਹ ਉਹਨਾਂ ਦੇ ਜਿਹੜਾ ਹੈ ਸਰੀਰ ਜਿਹੜਾ ਤੜਫਦਾ ਰਿਹਾ, ਜਿਉਂਦੇ ਰਹੇ ਤੇ ਸ਼ਾਮ ਨੂੰ ਉਹ ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਇਸ ਕਰਕੇ ਰਾਤ ਨੂੰ ਵੀ ਜਿਹੜਾ ਹੈ ਸਾਰੀ ਰਾਤ 6 ਜੂਨ ਦੀ ਸਾਰੀ ਰਾਤ ਜਿਹੜੀ ਆ ਉਹ ਗੋਲਾਬਾਰੀ ਚੱਲਦੀ ਰਹੀ, ਕਿਉਂਕਿ ਇਹਨਾਂ ਨੂੰ ਅਜੇ ਇਹ ਭੁਲੇਖਾ ਸੀਗਾ ਸੰਤ ਜਰਨੈਲ ਸਿੰਘ ਹੋਣੀ ਕਿਤੇ ਜਿਉਂਦੇ ਹੋਣਗੇ, ਕਿਸੇ ਮੋਰਚੇ ਵਿੱਚ ਹੋਣਗੇ, ਉਹਨਾਂ ਨੂੰ ਪਤਾ ਨਹੀਂ ਸੀ, ਅਜੇ ਕਨਫਰਮ ਨਹੀਂ ਸੀ ਹੋ ਚੁੱਕਿਆ। ਭਾਵੇਂ ਰਾਤ ਨੂੰ ਲੇਟ ਜਾ ਕੇ ਥੋੜ੍ਹਾ ਜਿਹਾ ਫਿਰ ਜਦੋਂ ਇਹ 26 ਬਟਾਲੀਅਨ ਹੈ ਜਿਹੜੀ ਉਹ ਅਕਾਲ ਤਖਤ ਸਾਹਿਬ ਦੇ ਨੇੜੇ ਪਹੁੰਚਦੀ ਹੈ ਤੇ ਅੰਦਰ ਜਿਹੜੇ ਭੋਰਾ ਸਾਹਿਬ ਹੈ ਨਾ, ਹੌਲੀ ਹੌਲੀ ਉਹਨਾਂ ਨੇ ਥੱਲੇ ਕਮਾਂਡੋਆਂ ਨੂੰ ਭੇਜਿਆ ਤੇ ਜਦੋਂ ਅੰਦਰ ਜਾਂਦੇ ਨੇ ਉੱਥੋਂ ਦੋ ਸਿੰਘ ਨੇ ਜਿਹੜੇ ਉਹ ਜਿਉਂਦੇ ਸਨ, ਅਜੇ ਭੋਰਾ ਸਾਹਿਬ ਦੇ ਵਿੱਚ ਸਨ। ਉਹਨਾਂ ਵਿੱਚੋਂ ਜਦੋਂ ਉਹ ਫਾਇਰ ਕਰਨ ਲੱਗੇ ਤਾਂ ਇੱਕ ਸ਼ਹੀਦ ਹੋ ਗਿਆ ਤੇ ਦੂਜੇ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਜਿਉਂਦਿਆਂ। ਤੇ ਜਦੋਂ ਗ੍ਰਿਫਤਾਰ ਕੀਤਾ ਫਿਰ ਫੌਜ ਨੇ ਉਹ ਕਮਾਂਡਰਾਂ ਕੋਲ ਲਿਆਂਦਾ ਗਿਆ, ਕੁਲਦੀਪ ਬਰਾੜ ਕੋਲ ਲਿਆਂਦਾ ਗਿਆ ਤੇ ਉਹ ਪੁੱਛਣ ਲੱਗਿਆ ਵੀ ਦੱਸ ਸੰਤ ਜਰਨੈਲ ਸਿੰਘ ਹੋਣੀ ਕਿੱਥੇ ਨੇ? ਤੇ ਉਹ ਸਿੰਘ ਨੇ ਚਾਨਣਾ ਪਾਇਆ ਵੀ ਉਹ ਸਾਰੇ ਸ਼ਹੀਦ ਹੋ ਚੁੱਕੇ ਨੇ ਤੇ ਕਹਿਣ ਲੱਗਿਆ ਵੀ ਕਿੱਥੇ ਨੇ, ਉਹਨਾਂ ਦੇ ਸਰੀਰ ਦਿਖਾ। ਤੇ ਫਿਰ ਉਹ ਸਿੰਘਾਂ ਨੂੰ ਪਤਾ ਸੀ ਕਿਉਂਕਿ ਉਸ ਸਮੇਂ ਸੰਤ ਜਰਨੈਲ ਸਿੰਘ ਹੋਣਾਂ ਦੇ ਨਾਲ ਹੀ ਸਨ ਉਹ ਭੋਰਾ ਸਾਹਿਬ ਦੇ ਵਿੱਚ, ਤੇ ਇਸ ਕਰਕੇ ਫਿਰ ਉਹ ਸਿੰਘ ਜਿਹੜਾ ਬਾਹਰ ਆਇਆ ਨਿਸ਼ਾਨ ਸਾਹਿਬ ਦੇ ਕੋਲ ਉਹਨਾਂ ਨੂੰ ਲੈ ਆਇਆ। ਉਹ ਉਹਨਾਂ ਦੇ ਸਰੀਰ ਉੱਥੇ ਹੀ ਸਨ, ਪਰ ਉੱਤੇ ਲਾਸ਼ਾਂ ਹੋਰ ਡਿੱਗ ਚੁੱਕੀਆਂ ਸਨ, ਥੋੜ੍ਹਾ ਜਿਹਾ ਮਲਬਾ ਡਿੱਗ ਚੁੱਕਿਆ ਸੀ ਕਿਉਂਕਿ ਤੋਪਾਂ ਗੋਲਿਆਂ ਦੇ ਨਾਲ ਬਿਲਡਿੰਗਾਂ ਢਹਿ ਢੇਰੀ ਹੋ ਰਹੀਆਂ ਸਨ।
ਤੇ ਇਸ ਕਰਕੇ ਉਹਨਾਂ ਨੂੰ ਪਤਾ ਸੀ ਸਿੰਘਾਂ ਨੂੰ। ਤੇ ਫਿਰ ਉੱਥੋਂ ਉਹਨਾਂ ਨੇ ਉੱਤੋਂ ਲਾਸ਼ਾਂ ਨੂੰ ਪਰੇ ਕੀਤਾ, ਥੋੜ੍ਹਾ ਮਲਬਾ ਚੁੱਕਿਆ ਤੇ ਉਹਦੇ ਵਿੱਚ ਹੀ ਸੰਤ ਜਰਨੈਲ ਸਿੰਘ ਹੋਣਾਂ ਦਾ ਜਿਹੜਾ ਸਰੀਰ ਸੀ ਉੱਥੇ ਪਿਆ ਸੀ ਤੇ ਭਾਈ ਅਮਰੀਕ ਸਿੰਘ ਹੋਣਾਂ ਦਾ ਸਰੀਰ ਉੱਥੇ ਪਿਆ ਸੀ ਤੇ ਬਾਬਾ ਠਾਰਾ ਸਿੰਘ ਹੋਣਾਂ ਦਾ ਸਰੀਰ ਪਿਆ ਸੀ। ਤੇ ਫਿਰ ਉਹ ਨਿਸ਼ਾਨਦੇਹੀ ਹੋਈ ਤੇ ਫਿਰ ਕੁਲਦੀਪ ਬਰਾੜ ਜਿਹੜਾ ਉਹਨੂੰ ਤਸੱਲੀ ਹੋਈ ਕਿ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ ਨੇ, ਭਾਈ ਅਮਰੀਕ ਸਿੰਘ ਜੀ ਸ਼ਹੀਦ ਹੋ ਗਏ ਨੇ। ਤੇ ਭਾਵੇਂ ਇਹਨਾਂ ਨੇ ਐਲਾਨ ਪਹਿਲਾਂ ਕਰ ਦਿੱਤਾ ਸੀ, ਪਰ ਉਹ ਝੂਠਾ ਹੀ ਐਲਾਨ ਕੀਤਾ ਸੀ 6 ਤਰੀਕ ਸ਼ਾਮ ਨੂੰ ਤਕਰੀਬਨ 6, 6:30 ਵਜੇ। ਪਰ ਜਦੋਂ ਹੁਣ ਕਨਫਰਮ ਹੋ ਗਿਆ ਸੀਗਾ ਰਾਤ ਨੂੰ 6 ਦੀ ਨੂੰ ਵੀ ਉਹ ਸਾਰੇ ਸ਼ਹੀਦ ਹੋ ਗਏ ਨੇ, ਤੇ ਅੰਮ੍ਰਿਤ ਵੇਲੇ ਫਿਰ 7 ਨੂੰ ਉਹਨਾਂ ਨੇ ਜਿਹੜਾ ਉਹ ਰੇਡੀਓ ਤੇ ਜਿਹੜਾ ਇਹ ਲਾਈਵ ਸੰਦੇਸ਼ ਜਿਹੜਾ ਸਾਰਿਆਂ ਨੂੰ ਕੌਮ ਨੂੰ ਭੇਜਿਆ, ਦੇਸ਼ ਨੂੰ ਭੇਜਿਆ। ਤੇ ਰਾਤ ਨੂੰ ਇਹਨਾਂ ਨੇ ਇੰਦਰਾ ਗਾਂਧੀ ਨੂੰ ਉੱਪਰ ਟੈਲੀਫੋਨ ਤੇ ਤਾਰਾਂ ਖੜਕਾਈਆਂ ਤੇ ਦੱਸਿਆ ਕਿ ਅਸੀਂ ਮੋਰਚਾ ਫਤਿਹ ਕਰ ਲਿਆ, ਭਿੰਡਰਾਂ ਵਾਲੇ ਨੂੰ ਅਸੀਂ ਮਾਰ ਦਿੱਤਾ, ਉਹਨਾਂ ਦੇ ਸਾਥੀਆਂ ਨੂੰ ਮਾਰ ਦਿੱਤਾ। ਤੇ ਇਸ ਕਰਕੇ ਬੜੀ ਉਹਨਾਂ ਦੇ ਵਿੱਚ ਫੌਜ ਦੇ ਵਿੱਚ ਜਿਹੜੇ ਪਾਪੀ ਜ਼ਾਲਮ ਸਨ ਉਹਨਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਸੀ। ਭਾਵੇਂ ਇਹ ਬਹੁਤ ਵੱਡਾ ਘਟਨਾ ਵਾਪਰੀ ਸੀ, ਕਤਲੋ ਗਾਰਤ ਹੋਇਆ ਸੀ, Harmandir Sahib ਤੇ ਅਟੈਕ ਦਰਬਾਰ ਸਾਹਿਬ ਤੇ ਵੀ ਹੋਇਆ, ਉੱਥੇ ਰਾਗੀ ਸਿੰਘ ਵੀ ਚੜ੍ਹਾਈ ਕਰ ਗਏ ਤੇ ਸਭ ਤੋਂ ਵੱਡਾ ਜਿਹੜਾ ਕਿ ਸਤਿਗੁਰਾਂ ਦੇ ਪਾਵਨ ਸਰੂਪ ਦੇ ਵਿੱਚ ਗੋਲੀ ਮਾਰੀ ਗਈ। ਸੋ ਇਸ ਕਰਕੇ ਇਹ ਸਿੱਖਾਂ ਦੇ ਹਿਰਦੇ ਜਿਹੜੇ ਬਹੁਤ ਬਲੂੰਦਰੇ ਗਏ ਸਨ। ਤੇ ਗਿਆਨੀ ਪੂਰਨ ਸਿੰਘ ਜੀ ਸਿੰਘ ਸਾਹਿਬ ਜਿਹੜੇ ਨੇ ਉਹ ਦੱਸਦੇ ਨੇ, ਕਹਿੰਦੇ ਫਿਰ 7 ਵਜੇ ਅੰਮ੍ਰਿਤ ਵੇਲੇ ਅਸੀਂ ਦਰਬਾਰ ਸਾਹਿਬ ਦੇ ਵਿੱਚ ਸੀ ਤੇ ਸਾਨੂੰ ਇੱਕ ਫੌਜੀ ਅਫਸਰ ਜਾਂਦਾ, ਉਹ ਬੁਲਾ ਕੇ ਲਿਆਉਂਦਾ ਅੰਦਰੋਂ। ਤੇ ਜਦੋਂ ਅਸੀਂ ਬਾਹਰ ਆਏ ਤੇ ਸਾਨੂੰ ਉਹਨੇ ਦੱਸਿਆ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੇ ਸਾਥੀ ਸ਼ਹੀਦ ਹੋ ਚੁੱਕੇ ਨੇ। ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਨੇ ਉਹ, ਤਾਂ ਉਹ ਫਿਰ ਉਹ ਨਿਸ਼ਾਨ ਸਾਹਿਬ ਦੇ ਕੋਲ ਜਿਹੜਾ ਉਹ ਲੈ ਕੇ ਗਿਆ, ਉਹਨਾਂ ਦੇ ਸਰੀਰ ਉੱਥੇ ਪਏ ਸਨ। ਇਹ ਗਿਆਨੀ ਪੂਰਨ ਸਿੰਘ ਜੀ ਸਿੰਘ ਸਾਹਿਬ ਜਿਹੜੇ ਨੇ ਇਹ ਉਹਨਾਂ ਦੀ ਆਪ ਅੱਖੀਂ ਡਿੱਠਾ ਹਾਲ ਹੈ, ਉਹ ਆਪਣੇ ਉਹਨਾਂ ਤੋਂ ਉਹਨਾਂ ਨੇ ਦੱਸਿਆ ਸਾਰਾ ਵੀ ਅਸੀਂ ਸੰਤ ਜਰਨੈਲ ਸਿੰਘ ਹੋਣਾਂ ਦਾ ਸਰੀਰ ਉੱਥੇ ਦੇਖਿਆ, ਉਹਨਾਂ ਦੇ ਦਰਸ਼ਨ ਕੀਤੇ ਨੇ, ਅੰਤਮ ਦਰਸ਼ਨ ਜਿਹੜੇ ਨੇ। ਤੇ ਇਸ ਕਰਕੇ ਫਿਰ ਉਹ ਕਹਿਣ ਲੱਗੇ ਵੀ ਅਸੀਂ ਉੱਥੋਂ ਵਾਪਸ ਸਾਨੂੰ ਘਰੇ ਭੇਜ ਦਿੱਤਾ ਗਿਆ। ਤੇ ਉਹਨਾਂ ਨੇ ਫਿਰ ਅਗਲੀ ਕਾਰਵਾਈ ਜਿਹੜੀ ਫੌਜ ਨੇ ਉਹ ਜਾਰੀ ਰੱਖੀ, ਕਿਉਂਕਿ ਸਿੰਘਾਂ ਦੇ ਅਜੇ ਮੋਰਚੇ ਰਹਿੰਦੇ ਸੀ, ਅਜੇ ਗੋਲਾਬਾਰੀ ਹੋ ਰਹੀ ਸੀ। ਤੇ ਨਾਲ ਨਾਲ ਫਿਰ ਉਹਨਾਂ ਨੂੰ ਹਦਾਇਤ ਹੋ ਗਈ ਸੀ, ਉੱਪਰੋਂ ਸੁਨੇਹਾ ਆ ਗਿਆ ਸੀਗਾ, ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦਾ ਪ੍ਰੋਗਰਾਮ ਬਣ ਗਿਆ ਸੀਗਾ ਵੀ ਉਹਨਾਂ ਨੇ 8 ਤਰੀਕ ਨੂੰ ਦਰਬਾਰ ਸਾਹਿਬ ਆਉਣਾ ਮੌਕਾ ਦੇਖਣ ਵਾਸਤੇ, ਕਿਉਂਕਿ ਉਹ ਵੀ ਹਿੱਲ ਚੁੱਕੇ ਸਨ। ਇਸ ਕਰਕੇ ਫਿਰ ਉਹਨਾਂ ਨੂੰ ਹਦਾਇਤਾਂ ਜਾਰੀ ਹੋ ਗਈਆਂ ਸੀ ਵੀ ਸਾਰੀ ਜਿਹੜੀ ਉੱਥੋਂ ਸਾਫ਼ ਸਫਾਈ ਕੀਤੀ ਜਾਵੇ, ਸਾਰੀ ਤਿਆਰੀ ਕੀਤੀ ਜਾਵੇ, ਕਿਉਂਕਿ ਲਾਸ਼ਾਂ ਬਹੁਤ ਜ਼ਿਆਦਾ ਸੀ, ਢੇਰ ਲੱਗੇ ਪਏ ਸੀ, ਕਤਲੋਗਾਰਤ ਬਹੁਤ ਜ਼ਿਆਦਾ ਹੋਇਆ ਸੀ, ਸ਼ਾਇਦ ਹੀ ਦੁਨੀਆ 'ਤੇ ਇਹੋ ਜਿਹੀ ਕੋਈ ਜਿਹੜਾ ਕੋਈ ਕਾਂਡ ਵਾਪਰਿਆ ਹੋਵੇ। ਤੇ ਇਸ ਕਰਕੇ ਜਿਹਦੇ ਵਿੱਚ ਬੱਚੇ ਵੀ ਸਨ, ਔਰਤਾਂ ਵੀ ਸੀ, ਭੈਣਾਂ ਵੀ ਸੀ, ਬਜ਼ੁਰਗ ਵੀ ਸੀ, ਨੌਜਵਾਨ ਵੀ ਸੀ। ਤੇ ਸਰੋਵਰ ਦੇ ਵਿੱਚ ਵੀ ਜਿਹੜੀਆਂ ਲਾਸ਼ਾਂ, ਜਿਹੜੇ ਸਰੀਰ ਨੇ ਉਹ ਤੈਰ ਰਹੇ ਸੀ। ਸਰੋਵਰ ਦਾ ਜਿਹੜਾ ਜਲ ਹੈ ਨਾ ਉਹ ਲਾਲ ਰੰਗ ਦੇ ਵਿੱਚ ਤਬਦੀਲ ਹੋ ਗਿਆ ਸੀ।
ਕਿਉਂਕਿ ਖੂਨ ਇੰਨਾ ਜ਼ਿਆਦਾ ਡੁੱਲਿਆ ਸੀ ਸਾਰੇ ਪਾਸੇ। ਇਸ ਕਰਕੇ ਫਿਰ ਉਹ ਕਹਿੰਦੇ ਟਰੱਕਾਂ ਦੇ ਟਰੱਕ ਭਰ ਭਰ ਕੇ ਉੱਥੋਂ ਲਾਸ਼ਾਂ ਦੇ ਜਿਹੜੇ ਕੱਢੇ ਗਏ। ਜਿਹਨਾਂ ਨੇ ਦੇਖਿਆ ਅੱਖੀਂ ਡਿੱਠਾ ਹਾਲ ਉਸ ਵੇਲੇ ਦਾ, ਉਹ ਦੱਸਦੇ ਨੇ ਗਿਆਨੀ ਪੂਰਨ ਸਿੰਘ ਹੋਣੀ। ਉਹ ਕਹਿੰਦੇ ਵੀ ਸਾਰਾ ਦਿਨ ਲੱਗਿਆ ਇਹਨਾਂ ਨੂੰ ਕਿ ਉੱਥੋਂ ਜਿੰਨੀਆਂ ਵੀ ਲਾਸ਼ਾਂ ਸੀ ਉਹ ਸਰੋਵਰ ਦੇ ਵਿੱਚੋਂ ਵੀ, ਪਰਕਰਮਾਂ ਦੇ ਵਿੱਚੋਂ ਵੀ, ਕਮਰਿਆਂ ਦੇ ਵਿੱਚੋਂ ਵੀ, ਸਰਾਵਾਂ ਦੇ ਵਿੱਚੋਂ ਵੀ, ਤੇ ਬਹੁਤ ਇਹਨਾਂ ਨੂੰ ਮਿਹਨਤ ਕਰਨੀ ਪਈ ਲਾਸ਼ਾਂ ਨੂੰ ਲਿਜਾ ਲਿਜਾ ਕੇ। ਭਾਵੇਂ ਇਹਨਾਂ ਨੇ ਦਿਖਾਵਾ ਹੀ ਕੀਤਾ ਸੀ ਕਿ ਅਸੀਂ ਮੈਡੀਕਲ ਕਰਾਂਗੇ ਇਹਨਾਂ ਦਾ, ਪਰ ਇੱਕ ਦੋ ਸਰੀਰਾਂ ਦਾ ਮੈਡੀਕਲ ਕਰਦੇ ਸੀ, ਦਿਖਾਵਾ ਕਾਰਵਾਈ ਕਰ ਲੈਣੀ, ਤੇ ਪਤਾ ਨਹੀਂ ਇਹਨਾਂ ਨੇ ਉਹ ਲਾਸ਼ਾਂ ਨੂੰ ਕਿੱਥੇ ਲਿਜਾ ਕੇ ਖੁਰਦ-ਬੁਰਦ ਕੀਤਾ। ਤੇ ਇਸ ਕਰਕੇ ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਸਰੀਰ, ਸੰਤ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਿਹੜੇ ਇਹ ਸਾਰੇ ਸਰੀਰ ਸਨ ਇਹਨਾਂ ਦੇ, ਫਿਰ ਕਹਿੰਦੇ ਪਤਾ ਲੱਗਦਾ ਇਤਿਹਾਸ ਤੋਂ ਵੀ ਉਹ ਘੰਟਾ ਘਰ ਦੇ ਬਾਹਰ ਜਿਹੜੇ ਉਹ ਰੱਖੇ ਗਏ ਤੇ ਉੱਥੇ ਸੰਗਤਾਂ ਨੇ ਉਹਨਾਂ ਦੇ ਅੰਤਮ ਦਰਸ਼ਨ ਵੀ ਕੀਤੇ ਨੇ। ਤੇ ਇਸ ਕਰਕੇ ਫਿਰ ਉਹ ਸਾਰਾ ਦਿਨ ਇਹ ਭਾਵੇਂ ਗੋਲਾਬਾਰੀ ਵੀ ਹੁੰਦੀ ਰਹੀ, ਨਾਲ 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 ਜਿਹੜੀਆਂ ਲਾਸ਼ਾਂ ਕੱਢਣ ਦਾ ਕੰਮ ਵੀ ਜਾਰੀ ਹੁੰਦਾ ਰਿਹਾ। ਤੇ ਉਸ ਦਿਨ ਗਿਆਨੀ ਪੂਰਨ ਸਿੰਘ ਜੀ ਦੱਸਦੇ ਨੇ ਕਿ ਅੰਮ੍ਰਿਤ ਵੇਲੇ ਜਿਹੜਾ ਹੈ ਫਿਰ ਇਹ ਪ੍ਰਕਾਸ਼ ਵੀ ਜਿਹੜਾ ਹੋ ਚੁੱਕਿਆ ਸੀ ਸਤਿਗੁਰਾਂ ਦਾ, ਤੇ kirtan ਜਿਹੜਾ ਹੈ ਉਹ ਆਰੰਭ ਹੋਇਆ। ਤੇ ਉਹ kirtan ਜਿਹੜਾ ਉਹ ਮੁੱਖ ਮੰਗ ਸੀ ਜਿਹੜੀ ਸਿੰਘਾਂ ਦੀ, ਉਹ ਪੂਰੀ ਹੋ ਗਈ ਸੀ ਕਿ ਰੇਡੀਓ ਤੇ ਪ੍ਰਸਾਰਣ ਜਿਹੜਾ ਉਹ ਲਾਈਵ ਚੱਲਣਾ ਚਾਹੀਦਾ। ਤੇ ਉਸ ਦਿਨ ਫਿਰ ਜਿਹੜਾ ਹੈ 7 ਜੂਨ ਨੂੰ ਉਹ ਰੇਡੀਓ ਤੇ ਪ੍ਰਸਾਰਣ ਹੋਇਆ, ਭਾਵੇਂ ਕਿ ਉਹ kirtan ਜਿਹੜਾ ਫੌਜ ਦੇ ਜਿਹੜੇ ਰਾਗੀ ਸਿੰਘ ਸਨ ਉਹਨਾਂ ਨੇ ਕੀਤਾ ਸੀ। ਜਿਹੜਾ 7 ਜੂਨ ਨੂੰ kirtan ਆਰੰਭ ਹੋਇਆ ਨਾ, ਫੌਜ ਦੇ ਸਿੰਘਾਂ ਨੇ ਕੀਤਾ। ਇਸ ਕਰਕੇ ਇਹ ਸਾਰਾ ਕਤਲੋ ਗਾਰਤ ਜਿਹੜਾ ਫਿਰ ਉਹ ਦਰਦਨਾਕ ਬਹੁਤ ਭਿਆਨਕ ਹਾਦਸਾ ਜਿਹੜਾ ਜਿਨ੍ਹਾਂ ਨੇ ਵੇਖਿਆ, ਤੇ ਉਹ ਦੱਸਦੇ ਨੇ ਵੀ ਸਾਨੂੰ ਡਰ ਲੱਗਦਾ ਸੀ ਵੇਖ ਕੇ ਮੰਜ਼ਰ ਵੀ ਇਹ ਕੀ ਹਾਲਾਤ ਬਣ ਚੁੱਕੇ ਸਨ। ਸਾਰਾ ਦਿਨ ਸਾਰੀ ਰਾਤ ਜਿਹੜਾ ਇਸੇ ਤਰ੍ਹਾਂ ਚੱਲਦਾ ਰਿਹਾ, ਸਾਫ਼ ਸਫਾਈ ਦਾ ਕੰਮ ਹੁੰਦਾ ਰਿਹਾ। ਇੱਕ ਪਾਸੇ ਜਿੱਥੇ ਜਿੱਥੇ ਮੋਰਚੇ ਸੀ ਸਿੰਘਾਂ ਦੇ, ਉੱਥੇ ਗੋਲਾਬਾਰੀ ਵੀ ਹੁੰਦੀ ਰਹੀ। ਤੇ 7 ਜੂਨ ਨੂੰ ਜਿਹੜਾ ਨਾ ਫਿਰ ਦੁਪਹਿਰ ਦੇ ਵੇਲੇ ਤੇ ਇੱਕ ਰਾਮਗੜੀਆ ਬੁੰਗਾ ਜਿਹੜਾ ਉਹਦੇ ਥੱਲੇ ਇੱਕ ਭੋਰਾ ਸਾਹਿਬ ਬਣੇ ਨੇ, ਜਿੱਥੇ 2-3 ਮੰਜ਼ਲਾਂ ਥੱਲੇ ਉਹ ਭੋਰਾ ਸਾਹਿਬ ਬਣੇ ਆ, ਤੇ ਉੱਥੇ 4 ਸਿੰਘ ਜਿਹੜੇ ਨੇ ਉਹ ਬੈਠੇ ਸੀ। ਤੇ ਗਿਆਨੀ ਪੂਰਨ ਸਿੰਘ ਜੀ ਇਹ ਦੱਸਦੇ ਨੇ, ਕਹਿੰਦੇ ਵੀ ਉਹ ਜਦੋਂ ਫੌਜ ਨੂੰ ਪਤਾ ਲੱਗਿਆ, ਉਹ ਥੱਲੋਂ ਅਟੈਕ ਕਰ ਰਹੇ ਸੀ, ਤੇ ਫੌਜ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਜਦੋਂ ਦੇਖਿਆ, ਕੋਸ਼ਿਸ਼ਾਂ ਕੀਤੀਆਂ, ਤੇ ਉਹਨਾਂ ਨੇ ਜਿਹੜੇ ਭਾਵੇਂ ਉੱਥੇ ਮਾਇਆ ਵੀ ਜਿਹੜੀ ਹੈ ਉੱਥੇ ਬੋਰੀਆਂ ਭਰੀਆਂ ਹੋਈਆਂ ਸੀ, ਤੇ ਉਹ ਕਈ ਜਿਹੜੇ ਗਏ ਉਹਨਾਂ ਨੂੰ ਲਾਲਚ ਹੋ ਗਿਆ, ਕਈਆਂ ਨੇ ਮਾਇਆ ਇਕੱਠੀ ਕੀਤੀ ਫੌਜੀਆਂ ਨੇ, ਤੇ ਕਈਆਂ ਨੂੰ ਵੀ ਫਿਰ ਇਹਨਾਂ ਨੂੰ ਇਹ ਸੀਗਾ, ਇੱਕ ਕੈਪਟਨ ਜਿਹੜਾ ਸੀ ਨਾਲ ਜਿਹੜੇ ਕਮਾਂਡਰ ਸੀਗੇ, ਉਹ ਕਹਿਣ ਲੱਗੇ ਵੀ ਅਸੀਂ ਥੱਲੇ ਜਾ ਕੇ ਵੇਖਦੇ ਹਾਂ, ਜਿਹੜੇ ਸਿੰਘ ਥੱਲੇ ਨੇ ਉਹਨਾਂ ਦਾ ਮੁਕਾਬਲਾ ਅਸੀਂ ਕਰਾਂਗੇ। ਪਰ ਸਿੰਘਾਂ ਕੋਲ ਅਸਲਾ ਸੀ, ਉਹਨਾਂ ਨੇ ਜਿਹੜੇ ਫੌਜੀ ਕਮਾਂਡਰ ਸਨ, ਜਿਹੜੇ ਭਾਵੇਂ ਕਰਨਲ ਜਨਰਲ, ਸਾਰਿਆਂ ਨੂੰ ਉਹਨਾਂ ਨੇ ਉੱਥੇ ਹੀ ਮਾਰ ਮੁਕਾਇਆ। ਤੇ ਇਸ ਕਰਕੇ ਉਹ ਬੋਰੀਆਂ ਜਿਹੜੀਆਂ ਪੈਸੇ ਦੀਆਂ ਸੀ, ਕਿਉਂਕਿ ਬਾਬਾ ਖੜਕ ਸਿੰਘ ਜੀ ਕਾਰ ਸੇਵਾ ਜਿਹੜੀ ਕਰਾ ਰਹੇ ਸਨ, ਉਹ ਉਹਨਾਂ ਦਾ ਖਜ਼ਾਨਾ ਰੱਖਿਆ ਹੋਇਆ ਸੀ।
ਪਰ ਲਾਲਚ ਕਰਨ ਵਾਲਿਆਂ ਨੇ ਲਾਲਚ ਕੀਤਾ, ਬੋਰੀਆਂ ਉੱਥੋਂ ਨੋਟਾਂ ਦੀਆਂ ਭਰੀਆਂ, ਜੇਬਾਂ ਭਰੀਆਂ, ਬੈਗ ਭਰੇ, ਤੇ ਇਸ ਤਰ੍ਹਾਂ ਦਾ ਕੰਮ ਵੀ ਉੱਥੇ ਹੋਇਆ। ਤੇ ਇਸ ਤੋਂ ਬਾਅਦ ਗਿਆਨੀ ਪੂਰਨ ਸਿੰਘ ਜੀ ਕਹਿਣ ਲੱਗੇ ਵੀ ਉਹ ਸਿੰਘਾਂ ਨੇ ਕਿਹਾ ਵੀ ਅਸੀਂ ਫੇਰ ਬਾਹਰ ਆਵਾਂਗੇ, ਸਾਨੂੰ ਜਥੇਦਾਰ ਗਿਆਨੀ ਪੂਰਨ ਸਿੰਘ ਜੀ ਜਿਹੜਾ ਆ ਕੇ ਆਵਾਜ਼ ਮਾਰਨ, ਭਰੋਸਾ ਦੇਣ। ਤੇ ਫੇਰ ਗਿਆਨੀ ਪੂਰਨ ਸਿੰਘ ਕਹਿਣ ਲੱਗੇ ਵੀ ਤਿੰਨ ਚਾਰ ਫੌਜੀ ਜਿਹੜੇ ਨੇ ਨਾਲ ਅਫਸਰ ਜਿਹੜਾ ਮੇਰੇ ਘਰ ਗਿਆ ਮੈਨੂੰ ਲੈ ਕੇ, ਰਾਮਗੜੀਆ ਬੁੰਗਾ ਦੇ ਥੱਲੇ ਜਿਹੜਾ ਸਥਾਨ ਬਣਿਆ ਉੱਥੇ, ਤੇ ਕਹਿਣ ਲੱਗੇ ਵੀ ਮੈਂ ਸਿੰਘਾਂ ਨੂੰ ਆਵਾਜ਼ ਮਾਰੀ ਵੀ ਹੁਣ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਨੇ, ਕੁਝ ਸਿੰਘ ਬਚ ਕੇ ਨਿਕਲ ਚੁੱਕੇ ਨੇ, ਵੀ ਤੁਸੀਂ ਰਹਿ ਗਏ ਹੋ, ਵੀ ਤੁਸੀਂ ਦੱਸੋ ਤੁਹਾਡਾ ਕੀ ਖਿਆਲ ਹੈ। ਤੇ ਉਹ ਸਿੰਘਾਂ ਨੇ ਕਿਹਾ ਵੀ ਅਸੀਂ ਜਿਵੇਂ ਤੁਹਾਡਾ ਹੁਕਮ ਹੋਵੇ ਅਸੀਂ ਬਾਹਰ ਆਵਾਂਗੇ। ਪਰ ਗਿਆਨੀ ਪੂਰਨ ਸਿੰਘ ਜੀ ਕਹਿਣ ਲੱਗੇ, ਮੈਂ ਉੱਥੇ ਜਿਹੜੇ ਫੌਜੀ ਸਨ ਉਹਨਾਂ ਨੂੰ, ਭਾਵੇਂ ਉਹ ਸਰਦਾਰ ਹੀ ਸਨ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਤੇ ਗੋਲੀ ਤਾਂ ਨਹੀਂ ਮਾਰੋਗੇ ਜੇ ਮੈਂ ਇਹਨਾਂ ਨੂੰ ਬਾਹਰ ਕੱਢਾਂ? ਤੇ ਉਹ ਫੌਜੀ ਭਾਵੇਂ ਛੋਟੇ ਰੈਂਕ ਦੇ ਸਨ, ਉਹ ਕਹਿਣ ਲੱਗੇ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ, ਸਾਡੇ ਕਮਾਂਡਰਾਂ ਨਾਲ ਗੱਲ ਕਰੋ, ਅਫਸਰਾਂ ਨਾਲ ਗੱਲ ਕਰੋ। ਤੇ ਜਦੋਂ ਗਿਆਨੀ ਪੂਰਨ ਸਿੰਘ ਕਹਿਣ ਲੱਗੇ, ਮੈਂ ਅਫਸਰਾਂ ਨੂੰ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਦਾ ਕੋਈ ਗੱਲ ਕਾਰਵਾਈ ਤੇ ਨਹੀਂ ਕਰੋਗੇ? ਤੇ ਉਹ ਕਹਿਣ ਲੱਗੇ ਵੀ ਥੱਲੇ ਸਾਡੇ ਕਰਨਲ ਜਨਰਲ ਫੌਜੀ ਜਿਹੜੇ ਵੱਡੇ ਅਫਸਰ ਗਏ ਸੀ, ਜੇ ਤੇ ਉਹ ਉੱਥੇ ਹੈ ਤਾਂ ਅਸੀਂ ਕਾਰਵਾਈ ਨਹੀਂ ਕਰਾਂਗੇ, ਜੇ ਉਹਨਾਂ ਨੂੰ ਮਾਰ ਦਿੱਤਾ ਗਿਆ ਤਾਂ ਅਸੀਂ ਫਿਰ ਇਹਨਾਂ ਨੂੰ ਛੱਡਾਂਗੇ ਨਹੀਂ। ਤੇ ਗਿਆਨੀ ਪੂਰਨ ਸਿੰਘ ਕਹਿਣ ਲੱਗੇ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਥੱਲੇ ਫੌਜੀ ਆਏ ਸਨ, ਉਹ ਅਫਸਰ ਆਏ ਸਨ, ਉਹ ਕਿੱਥੇ ਨੇ? ਉਹ ਕਹਿਣ ਲੱਗੇ ਵੀ ਇੱਥੇ ਕੋਈ ਹੁਣ ਬਚਿਆ ਨਹੀਂ। ਤੇ ਫਿਰ ਉਹ ਬ੍ਰਿਗੇਡੀਅਰ ਜਿਹੜਾ ਸੀ ਬਾਹਰ ਜਿਹੜਾ ਉਹ ਸੜ ਵਲ ਗਿਆ, ਉਹ ਕਹਿਣ ਲੱਗਿਆ ਵੀ ਤੁਸੀਂ ਘਰ ਨੂੰ ਜਾਓ, ਅਸੀਂ ਇਹਨਾਂ ਨੂੰ ਜਿਉਂਦੇ ਨਹੀਂ ਛੱਡਣਾ। ਤੇ ਇਹ ਕਹਿੰਦੇ ਸਾਰਾ ਜਿਹੜਾ 7 ਜੂਨ ਨੂੰ ਕਹਿੰਦੇ ਉਹਨਾਂ ਦੇ ਨਾਲ ਮੁਕਾਬਲਾ ਹੁੰਦਾ ਰਿਹਾ, ਸਾਰੀ ਰਾਤ ਵੀ ਮੁਕਾਬਲਾ ਹੁੰਦਾ ਰਿਹਾ, ਕਿਉਂਕਿ ਉਹ ਥੱਲੇ ਸਨ, ਕੋਈ ਕਿਸੇ ਦਾ ਜ਼ੋਰ ਨਹੀਂ ਸੀ ਚੱਲ ਰਿਹਾ। ਇਸ ਕਰਕੇ ਭਾਵੇਂ ਇਹਨਾਂ ਨੇ ਤੋਪਾਂ ਦੇ ਨਾਲ ਰਾਮਗੜੀਆ ਬੁੰਗਾ ਉਹਨਾਂ ਦੀਆਂ ਦੀਵਾਰਾਂ ਨੂੰ ਵੀ ਤੋੜਿਆ, ਕਿਸੇ ਤਰੀਕੇ ਨਾਲ ਉੱਥੇ ਟੈਂਕ ਦਾਖਲ ਹੋ ਸਕਣ, ਟੈਂਕਾਂ ਦੀ ਮਾਰ ਹੋ ਸਕੇ, ਪਰ ਉਹ ਥੱਲੇ ਦੋ ਤਿੰਨ ਮੰਜ਼ਿਲਾਂ ਡੂੰਘੇ ਬੈਠੇ ਸੀ। ਸੋ ਇਸ ਕਰਕੇ ਫਿਰ ਪਤਾ ਇਹ ਲੱਗਿਆ ਕਿ 8 ਜੂਨ ਨੂੰ ਜਿਹੜਾ ਨਾ ਫਿਰ ਉਹਨਾਂ ਨੇ ਉਹਦੇ ਵਿੱਚ ਪਾਣੀ ਛੱਡਿਆ। ਜਦੋਂ ਪਾਣੀ ਛੱਡਿਆ, ਪਾਣੀ ਛੱਡਣ ਤੋਂ ਬਾਅਦ ਉਹ 'ਚੋਂ ਤਾਰਾਂ ਸੁੱਟੀਆਂ ਗਈਆਂ, ਕਰੰਟ ਸੁੱਟਿਆ ਗਿਆ, ਤੇ ਕਹਿੰਦੇ 8 ਜੂਨ ਨੂੰ ਫਿਰ ਜਿਹੜੇ ਉਹ ਸਿੰਘ ਜਿਹੜੇ ਨੇ ਉਹ ਸ਼ਹੀਦ ਹੋਏ ਨੇ। ਸੋ ਇਸ ਕਰਕੇ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ 7 ਜੂਨ ਨੂੰ ਵੀ ਇਸੇ ਤਰ੍ਹਾਂ ਇਹ ਸਾਰਾ ਗੋਲਾਬਾਰੀ ਜਿਹੜੀ ਚੱਲਦੀ ਰਹੀ। ਬਾਕੀ 8 ਜੂਨ ਨੂੰ ਜਿਹੜਾ ਘਟਨਾਵਾਂ ਵਾਪਰੀਆਂ, ਰਾਸ਼ਟਰਪਤੀ ਗਿਆਨੀ ਜੈਲ ਸਿੰਘ ਵੀ ਆਉਂਦਾ ਮੌਕੇ ਤੇ, ਤੇ ਉਹ ਕੀ ਹਾਲਾਤ ਸਨ ਉਸ ਸਮੇਂ ਦੇ, ਤੇ ਆਪਾਂ ਉਹ ਕੱਲ੍ਹ ਦੀ ਵੀਡੀਓ ਵਿੱਚ ਆਪਾਂ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗੇ। ਅੱਜ ਦੀ ਵੀਡੀਓ ਵਿੱਚ ਆਪਾਂ ਸੰਖੇਪ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਨੇ। ਸੇ ਜਿੰਨੇ ਵੀ ਸ਼ਹੀਦ ਹੋਏ ਨੇ ਸਿੰਘ ਸਿੰਘਣੀਆਂ ਭੁਝੰਗੀ, ਜਿਹੜੇ ਨਿਰਦੋਸ਼ ਜਿਹੜੇ ਲੋਕ ਮਾਰੇ ਗਏ ਨੇ, ਕਿਵੇਂ ਉੱਥੇ ਮੰਜ਼ਰ ਬਣਿਆ। ਸਭ ਤੋਂ ਭਿਆਨਕ ਮੰਜ਼ਰ ਜਿਹੜਾ ਕੀ ਸੀ ਉੱਥੇ ਦੇਖਦੇ ਨੇ, ਗਿਆਨੀ ਪੂਰਨ ਸਿੰਘ ਹੋਣੀ ਦੱਸਦੇ ਨੇ, ਕਹਿੰਦੇ 7 ਜੂਨ ਨੂੰ ਜਿਹੜੇ ਸਰਾਵਾਂ ਵਿੱਚ ਲੋਕ ਬੈਠੇ ਸੀ ਨਾ, ਯਾਤਰੂ ਬੈਠੇ ਸੀ, ਕਹਿੰਦੇ ਉਹਨਾਂ ਨੂੰ ਹੱਥ ਖੜੇ ਕਰਕੇ ਬਾਹਰ ਨਿਕਲਣ ਵਾਸਤੇ ਕਹਿ ਦਿੰਦੇ ਸੀ, ਪਰ ਉਹਨਾਂ ਨੂੰ ਫਿਰ ਲਾਈਨ ਵਿੱਚ ਬਿਠਾ ਬਿਠਾ ਕੇ ਤੇ ਇਕੱਲੇ ਇਕੱਲੇ ਨੂੰ ਗੋਲੀ ਮਾਰ ਦਿੰਦੇ ਸੀ ਸਾਰਿਆਂ ਦੇ ਸਾਹਮਣੇ। ਤੇ ਉਹਨਾਂ ਦੇ ਹੱਥ ਵੀ ਬੰਨੇ ਜਾਂਦੇ ਸੀ। ਜਿਹੜੇ ਛੋਟੇ ਛੋਟੇ ਬੱਚੇ ਸੀ, ਕਹਿੰਦੇ ਬੱਚਿਆਂ ਨੂੰ ਉਹਨਾਂ ਨੇ ਫੜ ਕੇ ਉੱਪਰ ਸੁੱਟਣਾ ਤੇ ਥੱਲੋਂ ਬਰੈਸਟ ਮਾਰਨਾ। ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਬਹੁਤ ਵਾਪਰੀਆਂ। 2-2, 3-3, 4-4 ਸਾਲ ਦੇ ਬੱਚਿਆਂ ਦੇ ਨੂੰ ਵੀ ਬਖਸ਼ਿਆ ਨਹੀਂ ਗਿਆ, ਉਹਨਾਂ ਦੇ ਵਿੱਚ ਵੀ ਬਰੈਸਟ ਕੱਢੇ ਗਏ ਪੂਰੇ ਦੇ ਪੂਰੇ। ਇਹ ਗਿਆਨੀ ਪੂਰਨ ਸਿੰਘ ਜੀ ਦਾ ਆਪਣਾ ਅੱਖੀਂ ਡਿੱਠਾ ਹਾਲ ਹੈ, ਕਿਉਂਕਿ ਉਸ ਸਮੇਂ ਉਹ ਸਾਰੀ ਉੱਥੇ ਸੇਵਾ ਨਿਭਾ ਰਹੇ ਸਨ, ਡਿਊਟੀ ਨਿਭਾ ਰਹੇ ਸਨ। ਬਹੁਤ ਨਿਰਦੋਸ਼ਾਂ ਨੂੰ ਮਾਰਿਆ ਗਿਆ। 7 ਜੂਨ ਨੂੰ ਬਹੁਤ ਜ਼ਿਆਦਾ ਜਿਹੜੇ ਨਿਰਦੋਸ਼ ਸੀ, ਯਾਤਰੂ ਸੀ ਜਿਹੜੇ, ਉਹਨਾਂ ਦੇ ਨਾਲ ਧੱਕਾ ਕੀਤਾ ਗਿਆ, ਬਦਸਲੂਕੀ ਕੀਤੀ ਗਈ, ਕਿਉਂਕਿ ਫੌਜ ਦਾ ਪੂਰਾ ਕਬਜ਼ਾ ਹੋ ਚੁੱਕਿਆ ਸੀ, ਸਿੰਘ ਸ਼ਹੀਦ ਹੋ ਚੁੱਕੇ ਸੀ, ਉਹਨਾਂ ਨੂੰ ਕੋਈ ਡਰ ਨਹੀਂ ਸੀ ਰਿਹਾ। ਸਭ ਤੋਂ ਵੱਡਾ ਡਰ ਸੰਤ ਜਰਨੈਲ ਸਿੰਘ ਜੀ ਹੋਣਾਂ ਦਾ ਸੀ, ਜਨਰਲ ਸੁਬੇਗ ਸਿੰਘ ਹੋਣਾਂ ਦਾ ਸੀ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਹੋਣਾਂ ਦਾ ਸੀ। ਉਹਨਾਂ ਨੂੰ ਕਨਫਰਮ ਹੋ ਗਿਆ ਸੀ ਵੀ ਸਾਰੇ ਹੁਣ ਚੜ੍ਹਾਈ ਕਰ ਗਏ ਨੇ, ਤੇ ਹੁਣ ਇਸ ਕਰਕੇ ਫਿਰ ਉਹ ਸਾਰੀਆਂ ਜਿੰਨੀਆਂ ਸੰਗਤਾਂ ਸੀ ਨਾ, ਉਹਨਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ, ਉਹਨਾਂ ਨੂੰ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਤੜਫਾ ਤੜਫਾ ਕੇ ਮਾਰਿਆ ਗਿਆ, ਉਹਨਾਂ ਤੇ ਤਸ਼ੱਦਦ ਢਾਇਆ ਗਿਆ। ਇਸ ਕਰਕੇ ਇਹ ਬਹੁਤ ਭਿਆਨਕ ਦਰਦਨਾਕ ਹਾਦਸਾ ਹੈ ਭਾਈ। ਇਸ ਕਰਕੇ ਜਿੰਨੇ ਵੀ ਉਸ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਨੇ, ਸਿੰਘ ਸਿੰਘਣੀਆਂ ਭੁਝੰਗੀ, ਉਹਨਾਂ ਦੇ ਚਰਨਾਂ 'ਚ ਪ੍ਰਣਾਮ ਹੈ, ਉਹਨਾਂ ਨੂੰ ਸਿਜਦਾ ਹੈ, ਜਿਨ੍ਹਾਂ ਨੇ ਧਰਮ ਲਈ ਆਪਣੀਆਂ ਜਿੰਦਾਂ ਕੁਰਬਾਨ ਕੀਤੀਆਂ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਆਪਣੇ ਧਰਮ ਦੇ ਉੱਤੇ ਆਂਚ ਨਹੀਂ ਆਉਣ ਦਿੱਤੀ। ਜਿੰਨਾ ਚਿਰ ਜਿਉਂਦੇ ਰਹੇ Harmandir Sahib ਦੇ ਅੰਦਰ, ਅਕਾਲ ਤਖਤ ਸਾਹਿਬ ਦੇ ਅੰਦਰ ਜ਼ਾਲਮਾਂ ਨੂੰ, ਪਾਪੀਆਂ ਨੂੰ ਉਹਨਾਂ ਨੇ ਅੰਦਰ ਦਾਖਲ ਨਹੀਂ ਹੋਣ ਦਿੱਤਾ। ਮੁੱਠੀ ਭਰ ਸਿੰਘਾਂ ਨੇ ਲੱਖਾਂ ਦੀ ਫੌਜ ਨਾਲ ਡਟ ਕੇ ਮੁਕਾਬਲਾ ਕੀਤਾ। ਇਸ ਕਰਕੇ ਇਹਨਾਂ ਦੇ ਚਰਨਾਂ 'ਚ ਪ੍ਰਣਾਮ ਹੈ, ਸਿਜਦਾ ਹੈ। ਤੇ ਆਪਾਂ ਸੰਖੇਪ ਰੂਪ ਵਿੱਚ ਇਹ ਵਿਚਾਰ ਸਾਂਝੀ ਕੀਤੀ ਹੈ। ਕੱਲ੍ਹ ਨੂੰ 8 ਜੂਨ ਦੀ ਵਿਚਾਰ ਆਪਾਂ ਸਾਂਝੀ ਕਰਾਂਗੇ ਕਿ ਗਿਆਨੀ ਰਾਸ਼ਟਰਪਤੀ ਜਿਹੜਾ ਗਿਆਨੀ ਜੈਲ ਸਿੰਘ ਆਉਂਦੇ ਨੇ, ਉਹ ਕਿਵੇਂ ਕੀ ਉੱਥੇ ਵਰਤਾਂਤ ਵਾਪਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।